Love Marriage ਕਰਾਈ ਮੁੰਡੇ ਨੇ ਕੁੜੀ ਦੇ ਨਾਲ, ਪਰ ਫਿਰ ਅਚਾਨਕ ਇਦਾਂ ਦਾ ਕੀ ਹੋ ਗਿਆ ਕਿ ਵਿਆਹ ਤੋਂ 3 ਮਹੀਨੇ ਬਾਅਦ ਹੀ ਕੁੜੀ ਦੀ ਲਾਸ਼ ਮਿਲਦੀ ਹੈ। ਗਲੇ ਤੇ ਨਿਸ਼ਾਨ ਦਿਸਦੇ ਨੇ ਕੁੜੀ ਦੇ, ਤੇ ਗੱਲ ਸਿਰਫ ਇੱਥੇ ਖਤਮ ਨਹੀਂ ਹੁੰਦੀ, ਜਿਹੜਾ ਮੁੰਡਾ ਸੀ ਉਹਨੇ ਵੀ ਸਲਫਾਸ ਖਾ ਲਿਆ ਸੀ। ਪਰ ਫਿਰ ਵੀ ਕੁੜੀ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਭਾਈ ਇਹਦੇ ਪਿੱਛੇ ਤੁਸੀਂ ਮੁੰਡੇ ਨੂੰ ਇੱਕਦਮ ਬੇਗੁਨਾਹ ਨਾ ਕਰ ਦਿਓ, ਕਿਉਂਕਿ ਮੁੰਡਾ ਤੇ ਮੁੰਡੇ ਦੀ ਮਾਂ ਅਤੇ ਉਸ ਦਾ ਸਾਰਾ ਪਰਿਵਾਰ ਇਸ ਪੂਰੇ ਮਾਮਲੇ ਵਿੱਚ ਆਰੋਪੀ ਨੇ, ਜਿਨ੍ਹਾਂ ਨੇ ਸਾਡੀ ਕੁੜੀ ਦਾ ਅਜਿਹਾ ਹਾਲ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ 3 ਮਹੀਨੇ ਪਹਿਲਾਂ ਬਿਲਕੁਲ ਪ੍ਰਾਈਵੇਟ ਚੋਰੀ ਛੁਪੇ ਮੁੰਡਾ ਕੁੜੀ ਇੱਕ ਵਿਆਹ ਕਰਾਉਂਦੇ ਨੇ। 27-28 ਸਾਲ ਦਾ ਮੁੰਡਾ ਹੁੰਦਾ ਤੇ ਸ਼ਾਇਦ 1-2 ਸਾਲ ਛੋਟੀ ਕੁੜੀ ਹੁੰਦੀ ਹੈ। ਵਿਆਹ ਕਰਾ ਲਿਆ ਜਾਂਦਾ ਹੈ ਘਰਦਿਆਂ ਤੋਂ ਲੁਕੋ ਕੇ, ਬਟ ਜਿਵੇਂ ਗੱਲ ਸਾਹਮਣੇ ਆਉਂਦੀ ਹੈ ਤੇ ਕੁੜੀ ਦੇ ਪਰਿਵਾਰ ਵਾਲੇ ਨੂੰ ਗੱਲ ਪਤਾ ਚੱਲਦੀ ਹੈ ਤੇ ਮੁੰਡਾ ਕਹਿੰਦਾ ਮੈਂ ਜਿਵੇਂ ਸਹੀ ਸਲਾਮਤ ਤੁਹਾਡੀ ਧੀ ਨੂੰ ਲੈ ਕੇ ਗਿਆ ਸੀ ਉਵੇਂ ਹੀ ਵਾਪਸ ਲੈ ਕੇ ਆ ਰਿਹਾ, ਮੈਂ ਆਪਦੇ ਘਰੇ ਜਾ ਕੇ ਆਪਣੀ ਮਾਂ ਨਾਲ ਗੱਲ ਕਰਾਂਗਾ, ਮਾਂ ਨੂੰ ਮਨਾਉਂਗਾ। ਥੋੜ੍ਹੇ ਟਾਈਮ ਬਾਅਦ ਉਹ ਕੁੜੀ ਆਪਣੇ ਸਹੁਰਿਆਂ ਦੇ ਘਰ ਚਲੀ ਜਾਂਦੀ ਹੈ, ਪਰ ਫਿਰ ਅਚਾਨਕ ਇਦਾਂ ਕੀ ਹੁੰਦਾ ਹੈ ਕਿ ਕੁੜੀ ਦੀ ਲਾਸ਼ ਮਿਲਦੀ ਹੈ ਰੇਲਵੇ ਲਾਈਨਾਂ ਕੋਲੋਂ, ਫਾਟਕਾਂ ਕੋਲੋਂ, ਗਲ ਤੇ ਨਿਸ਼ਾਨ ਪਏ ਹੋਏ ਨੇ। ਕਿੰਨੇ ਕਿੰਨੇ ਦਿਨ ਤਾਂ ਪਹਿਲਾਂ ਕੁੜੀ ਦੀ ਉਸ ਲਾਸ਼ ਨੂੰ ਕੋਈ ਬਰਾਮਦ ਕਰਨ ਹੀ ਨਹੀਂ ਆਇਆ, ਪਰ ਫਿਰ ਜਦੋਂ ਪਤਾ ਚੱਲਿਆ ਕੁੜੀ ਦੇ ਪੇਕੇ ਵਾਲਿਆਂ ਨੂੰ ਕਿ ਹਾਲਾਤ ਇੰਨੇ ਵਿਗੜ ਚੁੱਕੇ ਨੇ, ਗੱਲ ਜਦੋਂ ਕੁੜੀ ਦੇ ਸਹੁਰਿਆਂ ਤੱਕ ਪਹੁੰਚਦੀ ਹੈ ਤੇ ਮੁੰਡਾ ਵੀ ਫਿਰ ਦੱਸਿਆ ਜਾ ਰਿਹਾ ਕੋਈ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜਾਨ ਦੇਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਦਾ ਹਾਲੇ ਹਸਪਤਾਲ ਚੱਲਦਾ ਪਿਆ। ਇਹਦੇ ਪਿੱਛੇ ਕਹਾਣੀ ਇਹ ਟੁੱਕਦੀ ਹੈ ਕਿ ਭਾਈ ਮੁੰਡੇ ਨੂੰ ਕੁੜੀ ਪਸੰਦ ਸੀ ਪਰ ਮੁੰਡੇ ਦੀ ਮਾਂ ਨੂੰ ਕੁੜੀ ਪਸੰਦ ਨਹੀਂ ਸੀ। ਕੁੜੀ ਦੀ ਭੈਣ ਦਾ ਕਹਿਣਾ ਕਿ ਭਾਈ ਸਾਡੀ ਕੁੜੀ ਨੂੰ ਤਾਂ ਮੁੰਡਾ ਬਿਲਕੁਲ ਚੰਗੇ ਤਰੀਕੇ ਦੇ ਨਾਲ, ਬਿਲਕੁਲ ਇੱਜ਼ਤ ਮਾਣ ਦੇ ਨਾਲ ਆਪਦੇ ਘਰ ਲੈ ਕੇ ਗਿਆ ਸੀਗਾ, ਪਰ ਮੁੰਡੇ ਦੀ ਮਾਂ ਤਾਨੇ ਮਾਰਦੀ ਸੀ ਕਿ ਉਸ ਨੂੰ ਕੁੜੀ ਪਸੰਦ ਨਹੀਂ ਹੈ। ਫਿਰ ਪਤਾ ਨਹੀਂ ਅਚਾਨਕ ਇਦਾਂ ਦਾ ਕੀ ਹੋਇਆ ਕਿ ਜਦੋਂ ਮੁੰਡਾ ਗੱਲਾਂ ਲੁਕਾਉਣ ਲੱਗ ਗਿਆ ਕੁੜੀ ਨਾਲ, ਉਹਨੇ ਕੁੜੀ ਨਾਲ ਗੱਲ ਕਰਾਉਣੀ ਬੰਦ ਕਰ ਦਿੱਤੀ ਉਸਦੇ ਪੇਕੇ ਵਾਲਿਆਂ ਦੀ। ਫਿਰ ਵਿੱਚੋਂ ਵਿੱਚੋਂ ਗੱਲ ਕਹਿਣ ਲੱਗ ਗਿਆ ਕਿ ਭਾਈ ਮੇਰੇ ਸੱਟ ਲੱਗੀ ਹੈ, ਤੁਹਾਡੀ ਕੁੜੀ ਸੇਫ ਹੈਗੀ ਵੀ ਹੈ ਨਹੀਂ ਵੀ ਹੈਗੀ। ਬਥੇਰੀਆਂ ਗੱਲਾਂ ਘੁੰਮੀਆਂ ਇਸ ਪੂਰੇ ਮਾਮਲੇ ਵਿੱਚ, ਪਰ ਗੱਲ ਜਦੋਂ ਅਖੀਰ ਇਹ ਸਾਹਮਣੇ ਨਿਕਲ ਕੇ ਆਈ ਕਿ ਮੁੰਡਾ ਜੀ ਘਰੋਂ ਫਰਾਰ ਹੋ ਗਿਆ। ਫਰਾਰ ਹੋਣ ਤੋਂ ਬਾਅਦ ਕੁੜੀ ਦੇ ਪੇਕੇ ਵਾਲੇ ਪੱਤਰਕਾਰਾਂ ਨਾਲ ਮਿਲਦੇ ਨੇ, ਪ੍ਰੈਸ ਰਿਪੋਰਟਰਾਂ ਨੂੰ ਮਿਲਦੇ ਨੇ, ਸਾਰੀ ਘਟਨਾ ਦੱਸੀ ਜਾਂਦੀ ਹੈ। ਜਿਸ ਤੋਂ ਬਾਅਦ ਇੱਕ ਪ੍ਰੈਸ ਰਿਪੋਰਟਰ ਕਹਿੰਦਾ ਭਾਈ ਫਾਟਕਾਂ ਦੇ ਕੋਲ ਇੱਕ ਕੁੜੀ ਦੀ ਲਾਸ਼ ਮਿਲੀ ਹੈ, ਤੁਸੀਂ ਆ ਕੇ ਵੇਖ ਲਓ, ਕਿਤੇ ਤੁਹਾਡੀ ਕੁੜੀ ਦੀ ਨਾ ਹੋਵੇ, ਕਿਤੇ ਤੁਹਾਡੇ ਘਰ ਦੇ ਜੀ ਦੀ ਇਹ ਲਾਸ਼ ਨਾ ਹੋਵੇ। ਕੁੜੀ ਦਾ ਪਰਿਵਾਰ ਜਦੋਂ ਲਾਸ਼ ਵੇਖਣ ਪਹੁੰਚਦਾ ਹੈ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਆਪਦੀ ਧੀ ਦੇ ਗਲ ਤੇ ਨਿਸ਼ਾਨ ਵੇਖਦੇ ਨੇ ਕਿ ਦੱਸਿਆ ਜਾ ਰਿਹਾ ਕਿ ਗਲ ਘੋਟ ਕੇ ਮਾਰਿਆ। ਹਾਲਾਂਕਿ ਇਸ ਪੂਰੀ ਗੱਲ ਦੀ ਜਿਹੜੀ ਪੋਸਟਮਾਰਟਮ ਰਿਪੋਰਟ ਹਲੇ ਆਉਣੀ ਬਾਕੀ ਹੈ, ਪੁਲਿਸ ਵੀ ਪੋਸਟਮਾਰਟਮ ਰਿਪੋਰਟ ਦਾ ਹਲੇ ਉਡੀਕ ਕਰ ਰਹੀ ਹੈ। ਪਰ ਮੁੰਡੇ ਨੇ ਕਿਉਂ ਸਲਫਾਸ ਖਾ ਲਿਆ ਜਾਂ ਸਲਫਾਸ ਵਰਗੀ ਕੋਈ ਜ਼ਹਿਰੀਲੀ ਚੀਜ਼ ਕਿਉਂ ਨਿਗਲ ਲਈ? ਕਿ ਮੁੰਡਾ ਡਰ ਗਿਆ ਸੀਗਾ ਕਿ ਭਾਈ ਕੱਲ ਨੂੰ ਮੈਨੂੰ ਪੁਲਿਸ ਫੜ ਸਕਦੀ ਹੈ, ਮੇਰੀ ਬੇਇੱਜ਼ਤੀ ਹੋਊਗੀ, ਘਰ ਵਾਲਿਆਂ ਦੀ ਬੇਇੱਜ਼ਤੀ ਹੋਊਗੀ, ਨਾਮ ਉਛਾਲਿਆ ਜਾਊਗਾ ਪੂਰੀ ਦੁਨੀਆ ਵਿੱਚ।
ਕਿ ਜਾਂ ਫਿਰ ਮੁੰਡਾ ਵਾਕਈ ਪਿਆਰ ਕਰਦਾ ਸੀਗਾ ਜਾਂ ਕੁੜੀ ਮੁੰਡੇ ਦੇ ਮਾਮਿਆਂ ਨੇ ਜਾਂ ਉਸਦੀ ਮਾਂ ਨੇ ਇਸ ਪੂਰੇ ਮਾਮਲੇ ਵਿੱਚ ਦਖਲ ਦੇ ਕੇ ਕੁੜੀ ਨੂੰ ਮਰਵਾਤਾ। ਕੀ ਕਹਾਣੀ ਹੈ ਇਸ ਪਿੱਛੇ? ਜਦ ਤੱਕ ਮੁੰਡਾ ਠੀਕ ਨਹੀਂ ਹੁੰਦਾ, ਇਸ ਗੱਲ ਦੀ ਜਿਹੜੀ ਹੋਰ ਅੱਗੇ ਤਹਿਕੀਕਾਤ ਹੈ ਹੋਣੀ ਚਾਹੀਦੀ ਹੈ, ਜਿਹੜੀ ਹੁੰਦੀ ਵੀ ਪਈ ਹੈ, ਪਰ ਕਹਾਣੀ ਜਾਣਨਾ ਬਹੁਤ ਜ਼ਰੂਰੀ ਹੈ ਕਿ ਭਾਈ ਚੋਰੀ ਛੁਪੇ ਪਹਿਲਾਂ ਤਾਂ ਵਿਆਹ ਕਰਾ ਲਿਆ, ਤੈਂ ਵਿਆਹ ਕਰਾ ਲਿਆ, ਕੁੜੀ ਨੂੰ ਆਪਦੇ ਘਰ ਵੀ ਲੈ ਗਿਆ, ਸਾਰਾ ਕੁਝ ਸਹੀ ਵੀ ਰਿਹਾ, ਫਿਰ ਕਿਉਂ ਵਿਆਹ ਤੋਂ 3 ਮਹੀਨੇ ਬਾਅਦ ਕੁੜੀ ਮਰ ਗਈ? ਕਿਉਂ ਤੂੰ ਆਪ ਵੀ ਸਲਵਾਸ ਖਾ ਲਿਆ ਤੇ ਹੁਣ ਮੌਤ ਤੇ ਜ਼ਿੰਦਗੀ ਦੀ ਜੰਗ ਲੜ ਰਿਹਾ? ਕਿ ਇਹਦੇ ਵਿੱਚ ਤੂੰ ਆਪਦੀ ਇੱਕ ਮੁੰਡੇ ਨੂੰ, ਆਮ ਜਨਤਾ ਦਾ ਵੀ ਸਵਾਲ ਹੈ ਤੇ ਸਾਡਾ ਵੀ ਸਵਾਲ ਹੈ ਕਿ ਤੂੰ ਭੱਜ ਗਿਆ ਹੈ, ਡਰ ਗਿਆ ਹੈ, ਕਿ ਜਾਂ ਫਿਰ ਇਹ ਸਮਝ ਗਿਆ ਸੀ ਕਿ ਭਾਈ ਮੇਰੇ ਹੱਥੋਂ ਕਤਲ ਹੋਇਆ ਹੈ, ਕਿਤੇ ਮੈਂ ਹੋ ਸਕਦਾ ਕੱਲ੍ਹ ਨੂੰ ਪੁਲਿਸ ਨੂੰ ਫੜੇ, ਮੈਨੂੰ ਮਾਰੇ ਕੁੱਟੇ, ਉਸ ਡਰ ਤੋਂ ਬਚਣ ਵਾਸਤੇ, ਉਸ ਕੁੱਟ, ਉਸ ਦਰਦ ਤੇ ਉਸ ਬੇਇੱਜ਼ਤੀ ਤੋਂ ਬਚਣ ਵਾਸਤੇ ਤੂੰ ਇਹ ਕੰਮ ਕਰ ਲਿਆ। ਇਹ ਸਵਾਲ ਮੁੰਡੇ ਤੇ ਮੁੰਡੇ ਦੇ ਪਰਿਵਾਰ ਨੂੰ ਵੀ ਜਾਂਦੇ ਨੇ, ਜਿਨ੍ਹਾਂ ਨੂੰ ਹਲੇ ਪੁਲਿਸ ਲੱਭਦੀ ਪਈ ਹੈ, ਤੇ ਨਾਲ ਦੇ ਨਾਲ ਹੋਰ ਜਿਹੜੀ ਵੀ ਇਸ ਪੂਰੇ ਮਾਮਲੇ 'ਚ ਜਿਵੇਂ ਵੀ ਕਾਰਵਾਈ ਹੁੰਦੀ ਰਹੇਗੀ, ਸਾਰੀ ਇਸ ਗੱਲ ਤੇ ਟਿਕੀ ਹੈ ਕਿ ਮੁੰਡਾ ਜਦੋਂ ਠੀਕ ਹੋਵੇਗਾ, ਹਲੇ ਤਾਂ ਮੌਤ ਦੀ ਜ਼ਿੰਦਗੀ ਦੀ ਜੰਗ ਲੜ ਰਿਹਾ ਹਸਪਤਾਲ ਵਿੱਚ, ਜਦੋਂ ਮੁੰਡਾ ਠੀਕ ਹੋ ਕੇ ਬਿਆਨ ਦੇਣ ਜੋਗਾ ਹੋਵੇਗਾ, ਉਹ ਅਸਲ ਕਹਾਣੀ ਦੱਸੇਗਾ ਕਿ ਕਿਉਂ ਚੋਰੀ ਛੁਪੇ ਕਰਾਈ Love Marriage ਦਾ ਵੀ ਇੰਨਾ ਬੁਰਾ ਨਤੀਜਾ ਹੋ ਗਿਆ ਕਿ 3 ਮਹੀਨੇ ਬਾਅਦ ਮੁੰਡੇ ਨੇ ਵੀ ਜ਼ਹਿਰੀਲੀ ਚੀਜ਼ ਨਿਗਲ ਲਈ ਤੇ ਕੁੜੀ ਦੀ ਵੀ ਮੌਤ ਹੋ ਗਈ। ਕਿਵੇਂ?
7 ਤਰੀਕ ਨੂੰ ਸਰ ਵਿਆਹ ਕਰਵਾਇਆ।
ਆਪਣਾ ਨਾਮ ਕੀ ਤੁਸੀਂ ਦੱਸੋ ਪਹਿਲਾਂ।
ਮੇਰਾ ਨਾਮ ਕਾਂਤਾ ਦੇਵੀ, ਮੈਂ ਕੁੜੀ ਦੀ ਛੋਟੀ ਭੈਣ ਆ।
ਹਾਂ, ਕੀ ਨਾਮ ਹੈ ਸਿਸਟਰ ਦੇ ਜਿਸਕਾ ਵਿਆਹ?
ਮੇਰੀ ਸਿਸਟਰ ਦਾ ਨਾਮ ਆਸ਼ਾ ਰਾਣੀ ਆ।
ਹੂੰ
ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ, 6 ਨਵੰਬਰ ਨੂੰ 2024।
ਹੂੰ ਹੂੰ
ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ, ਉਹਨੇ ਮੇਰੀ ਸਿਸਟਰ ਨਾਲ ਕੋਰਟ ਮੈਰਿਜ 7 ਤਰੀਕ ਨੂੰ ਕਰਾ ਲਈ।
ਹੂੰ
ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣ ਲੱਗੇ। 4 ਮਹੀਨੇ ਕੋਰਟ ਮੈਰਿਜ ਨੂੰ ਹੋ ਗਏ। ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ, ਤੂੰ ਸਾਡੇ ਘਰ ਨਾ ਆਈ, ਮੈਂ ਆਪਣੀ ਮੰਮੀ ਨੂੰ ਮਨਾਉਂਗਾ।
ਹੂੰ ਨੀਚੇ ਕਰੋ ਲੋਗੋ।
ਠੀਕ ਆ ਜੀ। 10 ਤਰੀਕ ਨੂੰ ਮੁੰਡਾ ਘਰ ਆਇਆ। 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਹੋਈ, ਆਹ ਡੈਡੀ ਆ, ਆਹ ਭਾਬੀ ਆ, ਆਹ ਭਾਜੀ ਆ, ਇਹਨਾਂ ਨਾਲ ਗੱਲਬਾਤ ਹੋਈ।
ਹੂੰ ਹੂੰ ਕੀ ਗੱਲਬਾਤ ਹੋਈ ਸੀ?
ਮੁੰਡਾ ਘਰੋਂ ਇਹਨਾਂ ਨੂੰ ਭਰੋਸਾ ਦਵਾ ਕੇ ਲੈ ਕੇ ਗਿਆ, ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਦਾਂ ਲੈ ਕੇ ਚੱਲਾ ਉੱਦਾਂ ਛੱਡ ਕੇ ਜਾਊਂਗਾ, ਮੈਂ ਕੁੜੀ ਨੂੰ ਖੁਸ਼ ਰੱਖੂੰਗਾ, ਹਰ ਇੱਕ ਸਹੂਲਤ ਦਊਂਗਾ, ਵੀ ਤੁਸੀਂ ਮੇਰੇ ਨਾਲ ਇਹਨੂੰ ਤੋਰ ਦਿਓ।
ਹੂੰ ਹੂੰ ਕਦੋਂ ਲੈ ਕੇ ਆਇਆ ਸੀ?
ਮੁੰਡਾ ਲੈ ਕੇ ਗਿਆ 10 ਤਰੀਕ ਨੂੰ, 10 ਫਰਵਰੀ, 10 ਫਰਵਰੀ 2025 ਨੂੰ ਲੈ ਕੇ ਗਿਆ
10 ਕਿਹੜਾ? 10 ਫਰਵਰੀ, ਅੱਛਾ ਜੀ।
ਕਿੱਥੋਂ ਲੈ ਕੇ ਗਿਆ?
ਮੁੰਡਾ। 11:30 ਮੁੰਡਾ ਘਰੋਂ ਚਲੇ ਗਿਆ।
ਨਹੀਂ, ਕਿੱਥੋਂ ਲੈ ਕੇ ਗਿਆ?
ਮੁੰਡਾ ਆਨੰਦਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰੋਂ। ਆ ਪੇਰੈਂਟਸ ਨਾਲ ਗੱਲ ਕਰਕੇ, ਆ ਭਾਬੀ ਆ ਕੁੜੀ ਦੀ, ਭਾਜੀ ਆ, ਆ ਡੈਡੀ ਆ।
ਅੱਛਾ। ਹੂੰ ਫਿਰ ਕੀ ਹੋਇਆ ਜੀ?
ਫਿਰ ਕੁਛ ਨਹੀਂ, ਉਹ ਲੈ ਕੇ ਚਲੇ ਗਿਆ। ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ, ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ। ਕੁੜੀ ਦਾ ਫੋਨ ਬੰਦ ਆਉਣ ਲੱਗ ਗਿਆ। 3:30 4 ਵਜੇ ਮੈਂ ਕੁੜੀ ਨੂੰ ਫੋਨ ਕੀਤਾ, ਕੁੜੀ ਦਾ ਫਿਰ ਨਹੀਂ ਫੋਨ ਲੱਗਾ। ਮੈਂ ਮੁੰਡੇ ਨੂੰ ਕੀਤਾ, ਮੈਂ ਕਿਹਾ ਹਾਂਜੀ ਭਾਜੀ ਕਿੱਥੇ?
ਹੂੰ
ਅਸੀਂ ਜੀ ਮਾਸੀ ਦੇ ਜਾ ਰਹੇ ਹਾਂ ਰਾਹੋਂ ਗੜ੍ਹਸ਼ੰਕਰ, ਮੈਂ ਉੱਥੇ ਜਾ ਕੇ ਗੱਲ ਕਰਾਂਗਾ।
ਹੂੰ
ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? ਮੈਂ ਤੁਹਾਡੀ ਗੱਲ ਕਰਾਉਂਦਾ, ਕਹਿੰਦਾ ਵੇਟ ਕਰੋ, ਮੇਰੇ ਨਾਲ ਹੀ ਨੇ।
ਹੂੰ
ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ, ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ, ਬਿਲਕੁਲ ਸੁਨਸਾਨ ਜਗ੍ਹਾ ਸੀ।
ਅੱਛਾ ਜੀ।
ਫਿਰ ਮੈਂ ਉਹਨੂੰ ਕਾਲ ਕੀਤੀ 6-7 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ?
ਹੂੰ
5:30 ਸੌਰੀ। ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਤੇ ਕੁੜੀ ਤੁਹਾਡੀ ਗੜ੍ਹਸ਼ੰਕਰ ਤੋਂ ਬਿਠਾਈ ਹੋਈ ਆ ਮੈਂ, ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6 ਵਜੇ ਕਹਿੰਦਾ ਲੈ ਆਇਓ।
ਹੂੰ ਹੂੰ
ਫਿਰ 6 ਤੱਕ ਭਾਜੀ ਹੁਣਾਂ ਨੂੰ ਮੈਂ ਕਾਲ ਕੀਤੀ, ਮੈਂ ਕਿਹਾ ਭਾਜੀ ਸਿਸਟਰ ਨੂੰ ਲੈ ਆਇਓ।
ਹੂੰ
ਮੁੰਡਾ ਕਹਿੰਦਾ ਮੈਂ ਬੱਸੇ ਬਿਠਾਤੀ, ਮੇਰੀ ਗੱਲ ਹੋ ਗਈ ਮਾਸੀ ਨਾਲ, ਤੇ ਅਸੀਂ ਸਵੇਰ ਨੂੰ ਕਹਿੰਦਾ ਆਪਣੀ ਮੰਮੀ ਨਾਲ ਗੱਲ ਕਰਾਂਗੇ, ਮੈਂ ਆਪਣੇ ਘਰ ਨਹੀਂ ਜਾਣਾ।
ਹੂੰ ਹੂੰ
ਕਹਿੰਦਾ ਮੈਂ ਹੋਟਲ 'ਚ ਰਹੂੰਗਾ ਜਾਂ ਮੈਂ ਆਪਣੇ ਦੋਸਤ ਦੇ ਰਹੂੰਗਾ। ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਲੈ ਆਇਓ।
ਹੂੰ
ਫਿਰ ਮੇਰੇ ਡੈਡੀ ਗਏ, 6:30 ਵਜੇ ਗਏ ਸੀ, 6:30 ਵਜੇ ਗਏ ਤਾਂ 8:30 ਜਾਂ 9 ਵਜੇ ਘਰ ਆਏ। ਬੱਸਾਂ ਸਾਰੀਆਂ ਲੰਘ ਗਈਆਂ, ਕੁੜੀ ਸਾਡੀ ਨਹੀਂ ਉਤਰੀ।
ਹੂੰ
ਮੈਂ ਫੋਨ 'ਤੇ ਫੋਨ ਲਾਇਆ, ਮੈਂ ਕਿਹਾ ਦੇਖੋ ਬਈ ਮੇਰੇ ਮੰਮੀ ਡੈਡੀ ਗਏ ਆ, ਫਿਰ ਟੈਨਸ਼ਨ ਤਾਂ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ।
ਹੂੰ
ਉਹ ਕਹਿ ਰਿਹਾ ਸੀ ਜੀ ਕੁੜੀ ਆਪਣੀ ਸਹੇਲੀ ਦੇ ਨਾਲ ਚਲ ਗਈ ਹੋਵੇ। ਕਹਿੰਦਾ ਮੈਨੂੰ ਸਹੇਲੀ ਦੇ ਕਹਿੰਦੀ ਸੀ। ਮੈਂ ਕਿਹਾ ਮੈਂ ਸਹੇਲੀਆਂ, ਮੈਂ ਕਿਹਾ ਜੇ ਸਹੇਲੀ ਦੇ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ, ਮੇਰੀ ਭੈਣ ਆ ਉਹ, ਕਿਉਂਕਿ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੀ ਆ, ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇਰੀ
ਹੂੰ
ਇਹ ਮਾਈਕ ਉੱਤੇ ਕਰ।
ਸਿਸਟਰ ਦੀ। ਤੇ ਮੈਂ ਕਿਹਾ ਮੇਰਾ ਭਰਾ ਬਣ ਕੇ ਮੈਂ ਕਿਹਾ ਦੱਸ ਦੇ, ਮੈਨੂੰ ਟੈਨਸ਼ਨ ਹੋ ਰਹੀ ਆ ਭਾਜੀ, ਤੇ
ਠੀਕ ਆ
ਹੂੰ
ਕਿੱਥੇ ਆ? ਉਹ ਕਹਿੰਦਾ ਜੀ ਕਹਿੰਦਾ ਮੇਰੇ ਨਾਲ ਵੀ ਆ, ਮੇਰੇ ਨਾਲ ਨਹੀਂ ਵੀ ਆ, ਸੇਫ ਆ ਕੁੜੀ। ਮੈਂ ਕਿਹਾ ਜੇ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ, ਫਿਰ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਆ?
ਹੂੰ
ਕਹਿੰਦਾ ਨਹੀਂ, ਆਪਣੀ ਸਹੇਲੀ ਤੇ ਹੋ ਸਕਦੀ ਆ, ਫਿਰ ਮੇਰੇ ਨਾਲ ਆ, ਸੇਫ ਵੀ ਆ ਨਹੀਂ ਵੀ ਆ। ਮੈਂ ਕਿਹਾ ਕਹਿਣ ਦਾ ਮਤਲਬ ਕੀ ਆ? ਕਹਿੰਦਾ ਮੇਰੇ ਸੱਟ ਲੱਗ ਗਈ ਪੈਰ ਤੇ, ਮੈਂ ਡਾਕਟਰ ਕੋਲ ਆ, ਹਨੇਰੇ ਵਿੱਚ ਆ, ਮੈਂ ਤੇਰੀ ਜਾ ਕੇ ਗੱਲ ਕਰਾਉਣਾ ਆ। ਮੈਨੂੰ 9 ਵੱਜ ਗਏ ਸਰ ਉਹਨੂੰ ਫੋਨ ਕਰਦੀ ਨੂੰ, ਮੁੰਡੇ ਨੇ ਮੈਨੂੰ ਕੋਈ ਅਤਾ ਪਤਾ ਨਹੀਂ, ਮੇਰੀ ਸਿਸਟਰ ਨਾਲ ਗੱਲ ਨਹੀਂ ਕਰਵਾਈ।
ਹੂੰ
ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਹੁਣਾਂ ਨੂੰ ਘਰ ਕਹਿ ਤਾ, ਮੈਂ ਕਿਹਾ ਤੁਸੀਂ ਜਾਓ, ਫਿਰ ਕੋਈ ਗੱਲ ਨਹੀਂ, ਠੀਕ ਆ। ਮੈਂ ਕਿਹਾ ਟੈਨਸ਼ਨ 'ਚ ਹੋਣਗੇ ਹੈ ਨਾ, ਤੇ ਮੈਂ ਕਿਹਾ ਟੈਨਸ਼ਨ 'ਚ ਹੋਣਗੇ, ਤੁਸੀਂ ਜਾਓ ਘਰੇ।
ਉੱਪਰ ਕਰੋ। ਹੂੰ
ਮੈਂ ਕਿਹਾ ਕੁੜੀ ਆਪਣੀ ਸਹੇਲੀ ਦੇ ਚਲ ਗਈ ਆ। ਮੈਂ ਇਹਨਾਂ ਨੂੰ ਝੂਠ ਕਿਹਾ।
ਹੂੰ
ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਇੱਦਾਂ ਹੀ ਕਿਹਾ, ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਵੇ। ਫਿਰ ਮੈਂ ਕਹਿੰਦਾ ਕੋਈ ਨਹੀਂ, ਮੈਂ ਦੇਖ ਕੇ ਆਉਣਾ।
ਮੈਂ ਜਦੋਂ ਕੁੜੀ ਗਈ ਫਿਰ ਤੁਹਾਡੇ ਗੱਲਬਾਤ ਨਹੀਂ ਹੋਈ ਕਿਸੇ ਨੇ?
ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਹੁਣ ਤੁਹਾਨੂੰ ਪਤਾ ਕਿਵੇਂ ਲੱਗਿਆ ਤੁਹਾਡੀ ਕੁੜੀ ਦੇ ਨਾਲ ਇਸ ਤਰ੍ਹਾਂ ਘਟਨਾ ਹੋਈ? ਤੁਹਾਨੂੰ ਪਤਾ ਕਿਵੇਂ ਲੱਗਿਆ?
ਸਰ ਮੈਂ ਪ੍ਰੈਸ ਰਿਪੋਰਟਰ ਨੂੰ ਫੋਨ ਕੀਤਾ ਸੀਗਾ, ਤੁਹਾਨੂੰ ਕੀਤਾ ਸੀ ਕੱਲ੍ਹ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਮੀਡੀਆ ਵਾਲੇ ਦਾ, ਕਹਿੰਦਾ ਕਿਸੇ ਦੀ ਫਾਟਕਾ 'ਤੇ ਲਾਸ਼ ਮਿਲੀ ਆ।
ਹੂੰ
ਫਿਰ ਨਹੀਂ, ਮੈਨੂੰ ਮੀਡੀਆ ਵਾਲੇ ਦਾ ਫੋਨ ਆਇਆ ਸੀ, ਕਹਿੰਦਾ
ਫਾਟਕਾ ਤੇ ਨਹੀਂ, ਮੈਂ ਕੀਤਾ ਪੰਡੋਰੇ।
ਹੂੰ ਹੂੰ
ਫਾਟਕਾ ਬੋਡੀ ਮਿਲੀ ਆ ਕਿਸੇ ਦੀ। ਫਿਰ ਮੈਂ ਭਾਜੀ ਹੁਣਾਂ ਨੂੰ ਫੋਨ ਕੀਤਾ, ਕਹਿੰਦੇ ਹਾਂ ਦੇਖਣ ਗਏ ਹੋਏ ਆ ਫਾਟਕਾ 'ਤੇ, ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹੈ ਨਾ।
ਹੂੰ
ਫਿਰ ਇਹਨਾਂ ਨਾਲ ਹਾਂ ਕਿ ਫਿਰ ਸਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ।
ਨਹੀਂ ਵੀ ਲਾਸ਼ ਜਮ੍ਹਾਂ ਕਰਾਈ ਵੀ ਇੱਥੇ।
ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ, ਕੀ ਕਾਰਨ ਸੀ ਮਾਰਨ ਦਾ?
ਸਰ ਮੁੰਡੇ ਨੂੰ ਕੁੜੀ ਪਸੰਦ ਸੀ, ਉਹਦੀ ਮਾਂ ਨੂੰ ਪਸੰਦ ਨਹੀਂ ਸੀ। ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਆ। ਇਹਦੇ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ, 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ, 11 ਤਰੀਕ ਦੀ ਜਦੋਂ ਸਾਡੇ ਘਰ ਕੁੜੀ ਨਹੀਂ ਆਈ।
ਦੋ ਦੋ ਹਫ਼ਤੇ
ਮੈਂ ਇਹਨਾਂ ਦੇ ਮਾਂ ਮੇਰੇ ਮੁੰਡਾ ਫਰਾਰ ਹੋ ਗਿਆ, 11 ਤਰੀਕ ਨੂੰ ਆਪਣੇ ਘਰ ਨਹੀਂ ਵੜਿਆ, ਆਪਣੇ ਨਾਨਕਿਆਂ ਦੇ ਸੀ। ਉਹਦੀ ਮਾਂ ਵੀ ਉਸ ਦਿਨ ਹੀ ਫਰਾਰ ਹੋ ਗਈ।
ਮੁੰਡਾ ਕਿਹੜੇ ਪਿੰਡ ਦਾ ਆ?
ਮੁੰਡਾ ਸਰ ਭੰਗਲ ਕਲਾਂ ਦਾ ਆ,
ਭੰਗਲ ਕਲਾਂ। ਕੇ ਨਾਮ?
ਬੜੀਆਂ ਭੰਗਲਾ।
ਨਾਮ ਸੁਖਵੀਰਪਾਲ, ਸੁਖਵੀਰ ਵੀਰਪਾਲ, ਸੁਖਵੀਰਪਾਲ।
ਸੁਖਦੀਪਾਲ, ਸੁਖਵੀਰ ਵੀਰਪਾਲ। ਤੇ ਤੁਸੀਂ ਹੁਣ ਕੀ ਮਤਲਬ?
ਸਰ ਮੈਂ ਮੰਗ ਚਾਹੁੰਦੀ ਆ, ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ ਕਿਸੇ ਹੋਰ ਕੁੜੀ ਨਾਲ ਧੱਕਾ ਨਾ ਹੋਵੇ, ਠੀਕ ਆ ਜੀ। ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਆ, ਕਿੰਨਾ ਕੁ ਰੋਈ ਹੋਣੀ ਆ, ਕਿੰਨਾ ਕੁ ਗਿੜਗੜਾਈ ਹੋਣੀ ਉਹਦੇ ਮੂਹਰੇ। ਮੈਂ ਚਾਹੁੰਦੀ ਆ ਫਿਰ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ, ਮੁੰਡੇ ਦੀ, ਦੋਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ। ਅਸੀਂ ਇੱਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ।
ਨਹੀਂ, ਤੁਸੀਂ ਬੋਡੀ ਦੇਖੀ ਲੜਕੀ ਦਾ ਹੁਣ ਕਹੀਂ ਕੁੱਟਮਾਰ ਲੱਗਦਾ ਕਿ ਇੰਜਰਡ?
ਬੋਡੀ ਅਸੀਂ ਦੇਖ ਲਈ ਆ, ਕੁੜੀ ਦੇ ਗਲ ਤੇ ਨਿਸ਼ਾਨ ਆ, ਕੁੜੀ ਦਾ ਗਲਾ ਘੁੱਟਿਆ, ਇੱਕ ਮੁੰਡੇ ਦਾ ਹੱਥ ਨਹੀਂ ਆ, ਇਹ 3-4 ਜਣੇ ਦਾ ਹੱਥ ਆ ਵਿੱਚ।
ਹੂੰ ਹੂੰ
ਜਿੰਨੇ ਵੀ ਮੁੰਡੇ ਨਾਲ ਆ ਉਹ ਸਾਨੂੰ ਨਾਲ ਚਾਹੀਦੇ ਆ। ਤੇ ਉਹ ਮੁੰਡੇ ਦੀ ਲਾਸ਼, ਅਸੀਂ ਆਪਣੀ ਕੁੜੀ ਦੀ ਲਾਸ਼ ਉਦੋਂ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਾਡਾ ਇਨਸਾਫ ਨਹੀਂ ਮਿਲਦਾ, ਜਾਂ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਜਿੱਦਾਂ ਦੀ ਗਈ ਸੀ ਘਰੋਂ।
ਕਿਸ ਤੇ ਸ਼ੱਕ, ਕਿਸ ਤੇ ਹੈ, ਕਿਸੇ ਸ਼ੱਕ ਜ਼ਾਹਿਰ ਕਰਦੇ ਹੋ ਤੁਸੀਂ?
ਸਰ, ਸਾਨੂੰ ਤਾਂ ਇਹੀ ਚਾਹੀਦਾ ਹੈ ਵੀ ਸਾਨੂੰ ਇਨਸਾਫ ਚਾਹੀਦਾ ਆ।
ਸ਼ੱਕ ਕਿਹਤੇ?
ਹਾਂਜੀ।
ਸ਼ੱਕ ਕਿਹਦੇ ਤੇ ਆ ਤੁਹਾਨੂੰ?
ਸ਼ੱਕ ਸਾਨੂੰ ਮਾਂ ਤੇ ਵੀ ਆ, ਮਾਮਿਆਂ ਤੇ ਵੀ ਆ, ਸਾਰਿਆਂ ਤੇ, ਰਿਸ਼ਤੇਦਾਰਾਂ ਤੇ, ਮਾਸੀ ਤੇ ਵੀ, ਭੈਣ ਤੇ ਵੀ ਆ।
ਹੁਣ ਪੁਲਿਸ ਆਈ ਹੋਗੀ ਇੱਥੇ?
ਪੁਲਿਸ ਆਊਗੀ, ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਹੀ ਹੈ।
ਕੰਪਲੇਨ ਕਰਤੇ ਆ ਪੁਲਿਸ ਨੂੰ?
ਕੰਪਲੇਨ ਸਰ ਅਸੀਂ SHO ਨੇ ਵੀ ਕੀਤੀ, ਸਾਡੀ ਕਾਰਵਾਈ ਨਹੀਂ ਕੀਤੀ। ਅਸੀਂ SSP ਦੇ ਗਏ, ਸਾਡੀ ਉੱਥੇ ਵੀ ਨਹੀਂ ਸੁਣਵਾਈ ਹੋਈ।
ਕਿੱਥੇ? ਹੁਸ਼ਿਆਰਪੁਰ?
ਹੁਸ਼ਿਆਰਪੁਰ ਥਾਣਾ ਸਦਰ।
ਅੱਛਾ ਜੀ, ਅੱਛਾ ਜੀ। ਹੁਣ ਨਾ
ਹਾਂਜੀ, ਅਸੀਂ ਮੰਗ ਚਾਹੁੰਦੇ ਹਾਂ ਫਿਰ ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ, ਸਾਨੂੰ ਵਾਪਸ ਚਾਹੀਦੀ। ਜੇ ਸਾਨੂੰ ਕੁੜੀ ਨਹੀਂ ਦੇ ਸਕਦਾ, ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ। ਵਿੱਚੋਂ ਹੀ ਉਹਦੀ ਮੰਮੀ ਦਾ ਹੱਥ ਆ, ਕਹਿੰਦੇ ਜੀ ਮੈਨੂੰ ਕੁੜੀ ਪਸੰਦ ਨਹੀਂ।
ਠੀਕ ਹੈ,
ਉਨਾ ਚਿਰ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੀ ਜਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਮਿਲਦੀ ਨਾਲ।
ਠੀਕ ਹੈ, ਠੀਕ ਹੈ ਜੀ।
ਠੀਕ ਆ ਜੀ, thank you.
ਹਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ, ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਆਸ਼ਾ ਰਾਣੀ, ਜਿਹਦਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ ਹੈ, ਉਹਦੀ ਬੋਡੀ ਪਈ ਆ, 6 ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੋਈ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ ਹੈ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਉਹਦੇ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਂ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੋਇਜ਼ਨ ਲੈ ਲਈ ਹੈ ਔਰ ਉਹ ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਅਮਲ 'ਚ ਲਿਆਂਦੀ ਹੈ।
ਸਰ, ਪਤਾ ਲੱਗਿਆ ਕਿ ਦੋਨੋਂ ਪਤੀ ਪਤਨੀ ਸੀਗੇ, ਸ਼ਾਦੀ ਕਰ ਲਿਆ ਸੀ ਦੋਨੋਂ, ਕੋਈ ਇੱਦਾਂ ਦਾ ਸਾਹਮਣੇ ਮਾਮਲਾ ਹੈ?
ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ 'ਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀਗੇ।
ਇਹ ਵੀ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ, ਉਹ ਇਹਨੂੰ ਅਪਣਾਉਣ ਨੂੰ ਤਿਆਰ ਨਹੀਂ ਸੀਗੇ, ਤਾਂ ਹੀ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ।
ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ। ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ, ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਕਾਰਵਾਈ ਕੀ ਹੋਏਗੀ ਸਰ? ਹੁਣ ਹੁਣ ਲੜਕਾ ਦਾ ਹਾਲਾਤ ਕਿੱਦਾਂ ਜੇ ਲੜਕਾ ਨੇ ਜ਼ਹਿਰ ਖਾਈ ਹੈ, ਪੋਇਜ਼ਨ ਖਾਇਆ?
ਲੜਕਾ ਹਲੇ ਸਿਵਲ ਹਸਪਤਾਲ 'ਚ ਜੇਰੇ ਇਲਾਜ ਹੈ, ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ 'ਚ ਹੈਗਾ।
ਹੂੰ। ਉਹ ਜਿਹੜਾ ਬਿਆਨ ਦੇਣਗੇ ਤੁਸੀਂ ਉਸ ਤਰ੍ਹਾਂ ਕਾਰਵਾਈ ਕਰੋਗੇ ਫਿਰ?
ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ, ਫਿਰ ਫਰਦਰ ਜਿਹੜਾ ਜੋ ਹੋਏਗਾ ਕਰਾਂਗੇ।